ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ ਅੱਜ ਮੀਂਹ ਕਿੱਦਾਂ, ਹਨੇਰੀ ਨਾਲ ਹੀ ਮੀਂਹ ਤੇ ਨਾਲ ਹੀ ਧੁੱਪ, ਹਨਾ, ਦੋਨੇ ਚੀਜ਼ਾਂ ਇਕੱਠੀਆਂ ਹੀ ਆ। ਤੇ ਹਵਾ ਚੱਲਣ ਡਈ ਆ ਤੇ ਨਾਲ ਨਾਲ ਮੀਂਹ ਪੈਣ ਡਿਆ। ਕਦੀ ਧੁੱਪ ਚੜ੍ਹ ਜਾਂਦੀ ਆ ਤੇ ਕਦੀ ਮੀਂਹ ਸ਼ੁਰੂ ਹੋ ਜਾਂਦਾ। ਰੱਬ ਦੇ ਰੰਗ ਆ। ਤੇ ਬਸ ਇਦਾਂ ਹੀ ਆ ਸਵੇਰ ਦਾ। ਤੇ ਇਹ ਦੇਖੋ ਹੁਣ ਧੁੱਪ ਚੜ੍ਹੀ ਆ, ਘੜੀ ਕੁ ਨੂੰ ਹੋ ਜਾਣਾ ਆ ਮੀਂਹ ਪ੍ਰੋਗਰਾਮ ਹੋ ਜਾਣਾ, ਹਨਾ। ਦੇਖੋ ਜੀ, ਵਾਹਿਗੁਰੂ ਦੀ ਮਰਜ਼ੀ ਆ, ਉਹਦੇ ਅੱਗੇ ਜ਼ੋਰ ਨਹੀਂ ਕਿਸੇ ਦਾ, ਹਨਾ। ਤੇ ਹਵਾ ਚੱਲਣ ਡਈ ਆ। ਹੈਂ, ਟੈਂਕੀ ਭਰ ਗਈ ਸਾਡੀ ਲੱਗਦਾ। ਤੇ ਮੀਂਹ ਹਨੇਰੀ ਦੇ ਕਰਕੇ ਅਸੀਂ ਫਿਰ ਪਾਣੀ ਭਰ ਕੇ ਰੱਖ ਲਈਦਾ, ਪਤਾ ਨਹੀਂ ਹੁੰਦਾ ਫਿਰ ਮੀਂਹ ਹਨੇਰੀ ਦਾ, ਹਨਾ। ਘਰੇ ਪਾਣੀ ਹੋਊ ਤਾਂ ਵਰਤਾਂਗੇ। ਤੇ ਇਹ ਦੇਖੋ ਭਰ ਗਈ ਆ।